ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਬਾਈ ਨੂੰ ਮੋਗਾ ਹੀ ਪੈਂਦੀ ਆ। ਬਾਈ ਦੇ ਤਿੰਨ ਗਾਵਾਂ ਤੇ ਦੋ ਮੋਟਰਸਾਈਕਲ ਸੇਲ ਆ, ਇੱਕ ਡਿਸਕਵਰ ਤੇ ਇੱਕ ਟੀ ਵੀ ਐਸ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਂ ਜੀ ਮੇਰਾ ਕਾਲਾ, ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਜੀ।
ਠੀਕ ਆ, ਆਪਾਂ ਪਹਿਲਾਂ ਵੀ ਵੀਡੀਓ ਪਾਉਂਦੇ ਸੇਲ ਹੋ ਗਏ ਸੀ ਪਸ਼ੂ ਜੀ?
ਹਾਂਜੀ ਹਾਂਜੀ, ਸਾਰੇ ਹੋ ਗਏ ਜੀ।
ਠੀਕ ਆ ਜੀ, ਅੱਜ ਤਿੰਨ ਨਹੀਂ ਗਾਵਾਂ ਸੇਲ ਨੇ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਆ ਜੀ?
ਇਹ ਜੀ ਬਣੇ ਬੁਣੇ ਤਾਂ ਹੈ ਨਹੀਂ ਗੇ ਜੇ, ਤੇ ਦੁੱਧ ਸੱਤ ਕਿੱਲੋ ਆ ਤੇ ਇੱਕ ਥਣੋਂ ਜਾਣੀ ਕਿ ਥੋੜੀ ਘੱਟ ਆ ਦੁੱਧ, ਆਉਂਦਾ ਨੀ ਗਾ, ਵੈਸੇ ਬੰਦ ਵਾਂਗੂ ਹੀ ਆ, ਤਿਲ ਹੀ ਇੱਕ ਹਿਸਾਬ ਦੀ।
ਠੀਕ ਆ ਜੀ, ਤਿਲ ਆ, ਇੱਕ ਥਣੋਂ ਤਿਲ ਆ, ਸੱਤ ਕਿਲੋ ਦੁੱਧ। ਕਿੰਨਵੇਂ ਸੂਏ ਸੂਈ ਵੀ ਹੈ ਜੀ?
ਇਹ ਦੂਜੇ।
ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਦੱਸਦਾ ਹੈ ਕਿ ਸੱਤ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਜੀ, ਬਾਈ ਕਹਿੰਦਾ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚੋ ਸਕਦਾ ਏ।
ਹਾਂ, ਚਾਰ ਟਾਈਮ ਚੋਲੇ ਭਾਵੇਂ।
ਇੱਕ ਥਾਂ ਦੀ ਤਿਲ ਆ। ਬਾਈ ਕਹਿੰਦਾ ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕੋਈ ਵਾਰ ਵੀਰ ਕੋਈ ਦੂਰੋਂ ਨੇੜੋਂ ਆਉਂਦਾ ਗਾ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਗੁਲਾਬੀ ਥਣ, ਚਾਰੇ ਥਣ ਨਿਖੜਵੇਂ, ਬੈਕ ਸਾਈਡ ਦੇ ਥਣ ਤੋਂ ਇੱਕ ਦੋ ਤਿਲ ਆ। ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਕੰਡੇ ਵਾਲਾ ਤਿਆਰ ਹੋਊਗਾ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ ਜੀ। ਇਹਦਾ ਕੀ ਮੁੱਲ ਹੈ ਜੀ?
ਇਹਦਾ ਜੀ ਗਿਆਰਾਂ ਹਜ਼ਾਰ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਮੁੱਲ ਰੇਟ ਬਾਈ ਦੇ ਛੋਟੇ ਹੀ ਹੁੰਦੇ ਆ, ਜਾਇਜ਼ ਹੀ ਹੁੰਦੇ ਆ। ਗਿਆਰਾਂ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ, ਬਾਕੀ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰ ਦਾਂਗੇ ਜੀ। ਦੋ ਨੰਬਰ, ਇਹਦੇ ਕੀ ਡਿਟੇਲ ਆ ਜੀ?
ਉਹ ਬੱਚਾ ਲੈ ਕੱਢ ਕੇ ਬਾਹਰ। ਇਹ ਜੀ ਦੂਜੇ ਸੂਈ, ਇਹ ਸੂਈ ਹੈ ਜੀ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਨੇ ਵੀਹ ਕੁ ਦਿਨ, ਪੰਦਰਾਂ ਵੀਹ ਦਿਨ।
ਠੀਕ, ਪੰਦਰਾਂ ਵੀਹ ਦਿਨ ਹੋ ਗਏ ਸੂਏ ਨੂੰ। ਕਿੰਨਾ ਦੁੱਧ ਤਿਆਰ ਆ ਜੀ ਇਸ ਵਕਤ?
ਦੁੱਧ ਥੱਲੇ ਥੱਲੇ ਚਾਰ ਕਿੱਲੋ ਹੀ ਹੈ ਜੀ।
ਚਾਰ ਕਿਲੋ ਹੀ ਆ। ਠੀਕ ਆ ਜੀ। ਇਹ ਵੀ ਆ ਮਗਰ ਬੱਚਾ ਵੱਛਾ ਤੁਸੀਂ ਦੇਖ ਸਕਦੇ ਹੋ।
ਉਹ ਬੱਚਾ ਇਹਦਾ।
ਚਾਰ ਕਿਲੋ ਦੁੱਧ ਤਿਆਰ ਆ, ਤਸੱਲੀ ਆ ਕੇ ਕਰ ਲਿਓ ਤੁਸੀਂ, ਦੋ ਟਾਈਮ, ਚਾਰ ਟਾਈਮ। ਸੀਲ ਸਾਊ ਪੂਰੀ ਆ ਜੀ?
ਹਾਂਜੀ ਹਾਂਜੀ,
ਪੂਰੀ ਸੀਲ ਸਾਊ ਆ। ਥਣਾਂ ਦੇ ਸਾਈਜ਼ ਸੋਹਣੇ ਆ, ਦੇਖ ਸਕਦੇ ਹੋ ਤੁਸੀਂ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ ਜੀ। ਮਗਰ ਬੱਚਾ ਵੱਛਾ ਜੀ, ਚਾਰ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ, ਚਵਾਈ ਕਰ ਸਕਦੇ ਆ ਆਪਦੀ। ਨੰਬਰ ਬਾਈ ਦਾ ਬਾਕੀ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਕੋਈ ਵੀ ਐਨੀਮਲ ਪਸੰਦ ਆਉਂਦਾ। ਬੰਦ ਹੋ ਜੀ। ਸੀਲ ਸਾਊ ਬਾਈ ਦੱਸਦਾ ਕਿ ਕਰਮ ਵਾਲੀ ਪੂਰੀ ਆ। ਇਹਦਾ ਕੀ ਮੁੱਲ ਆ ਜੀ?
ਇਹਦਾ ਜੀ ਨੌ ਹਜ਼ਾਰ ਹੈ ਜੀ।
ਠੀਕ ਆ, ਮੁੱਲ ਇਹਦਾ ਨੌ ਹਜ਼ਾਰ ਰੁਪਈਆ, ਬਾਕੀ ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਜੀ। ਤਿੰਨ ਨੰਬਰ ਹੈ ਐਚ ਐਫ, ਇਹਦੀ ਕੀ ਡਿਟੇਲ ਆ ਜੀ?
ਇਹਨੂੰ ਜੀ ਮਹੀਨਾ ਹੋਇਆ ਸੂਈ ਨੂੰ, ਬੱਚਾ ਹੈ ਨਹੀਂ ਇਹਦਾ।
ਬੱਚਾ ਐਕਸਪਾਇਰੀ ਹੋ ਗਿਆ ਜੀ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਇਸ ਵਕਤ?
ਦੁੱਧ ਦੁੱਧ ਇਹਦਾ ਪੰਦਰਾਂ ਲੀਟਰ ਆ ਜੀ।
ਪੰਦਰਾਂ ਲੀਟਰ ਨੈਟ ਕੰਡੇ ਵਾਲਾ ਤਿਆਰ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ। ਕਿੰਨਵੇਂ ਸੂਏ ਸੂਈ ਹੈ ਜੀ?
ਇਹ ਦੂਜੇ ਸੂਈ ਆ ਜੀ।
ਠੀਕ ਹੈ, ਇਹ ਵੀ ਤੋਰ ਕੇ ਦਿਖਾ ਦਿਓ। ਬਾਈ ਦੱਸਦਾ ਹੈ ਕਿ ਦੂਜੇ ਸੂਏ ਸੂਈ ਹੋਈ ਆ, ਬੱਚਾ ਐਕਸਪਾਇਰੀ ਹੋ ਗਿਆ, ਮਹੀਨੇ ਦੇ ਤਕਰੀਬਨ ਸੂਈ ਦਾ ਟਾਈਮ ਹੋ ਗਿਆ, ਦੂਜੇ ਸੂਏ ਸੂਈ ਆ। ਫੇਸ ਕੁਆਲਿਟੀ ਸੋਹਣੀ ਆ, ਪ੍ਰਿੰਟ ਵਗੈਰਾ ਚੰਗਾ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਪੰਦਰਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਤਸੱਲੀ ਤੁਸੀਂ ਆਪ ਕਰ ਲਿਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰਕੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ ਜੀ ਚਾਰੇ ਥਣ ਨਿਖੜਵੇਂ। ਬਾਕੀ ਸੀਲ ਸਾਊ ਬਾਈ ਪੂਰੀ ਆ?
ਹਾਂਜੀ ਹਾਂਜੀ, ਜਿਵੇਂ ਮਰਜ਼ੀ, ਕੋਈ ਨਿਆਣਾ ਨੁਆਣਾ ਪਾਉਣ ਦੀ ਲੋੜ ਨਹੀਂ ਗੀ।
ਠੀਕ ਆ, ਬਾਈ ਕਹਿੰਦਾ ਸੀਲ ਸਾਊ ਪੂਰੀ ਆ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਚਾਹੇ ਐਵੇਂ ਹੀ ਚੋ ਲਿਓ ਆ ਕੇ ਬਾਈ ਨਾ।
ਜੀ ਚੋਲੋ ਭਾਵੇਂ ਦਿਹਾੜੀ ਤਿੰਨ ਵਾਰੀ ਚੋਲੋ, ਜਦੋਂ ਮਰਜ਼ੀ ਚੋਲੋ, ਕੋਈ ਚੱਕਰ ਹੀ ਨਹੀਂ।
ਠੀਕ ਆ, ਸੀਲ ਸਾਊ ਬਾਈ ਕਹਿੰਦਾ ਕਰਮ ਵਾਲੀ ਪੂਰੀ ਜ਼ਿਆਦਾ ਗਈ ਹੈ। ਇਹਦਾ ਕੀ ਮੁੱਲ ਆ ਜੀ?
ਇਹ ਅਠੱਤੀ ਹਜ਼ਾਰ ਆ ਜੀ।
ਮਾਨਤਾਨ ਇਹ 'ਚ ਵੀ ਹੋ ਜੂ?
ਹਾਂਜੀ ਹਾਂਜੀ, ਕਰਾਂਗੇ ਜ਼ਰੂਰ।
ਅਠੱਤੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਵਿੱਚੋਂ ਮਾਨਤਾਨ ਹੋ ਜਾਊਗਾ। ਪੰਦਰਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ। ਦੋ ਮੋਟਰਸਾਈਕਲ ਬਾਈ ਦੇ ਸੇਲ ਆ। ਇੱਕ ਨੰਬਰ ਤੇ ਡਿਸਕਵਰ, ਕਿੰਨੇ ਮਾਡਲ ਆ ਜੀ ਇਹ?
ਇਹ ਨੌ ਮਾਡਲ ਆ ਜੀ।
ਦੋ ਹਜ਼ਾਰ ਨੌ ਮਾਡਲ ਆ।
ਹਾਂਜੀ।
ਤੇ ਕੰਡੀਸ਼ਨ ਤੁਸੀਂ ਦੇਖ ਹੀ ਸਕਦੇ ਹੋ। ਤੇ ਕਾਗਜ਼ ਪੱਤਰ ਪੂਰੇ ਆ ਜੀ?
ਹਾਂਜੀ, ਪੂਰੇ ਸਭ।
ਪੂਰੇ ਆ ਕਾਗਜ਼ ਪੱਤਰ। ਨੰਬਰ ਤੁਹਾਨੂੰ ਦਿਖਾ ਦਿੰਨੇ ਆ ਜੀ, ਪੀ ਬੀ ਉਣਹੱਤਰ ਏ ਬਿਆਲੀ ਅਠੱਤੀ। ਬਾਕੀ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਫਰੰਟ ਵਾਲੇ ਦੀ ਤੇ ਬੈਕ ਵਾਲਾ ਟਾਇਰ ਤਾਂ ਨਵਾਂ ਹੀ ਆ ਜੀ, ਦੇਖ ਸਕਦੇ ਹੋ ਪੂਰੀ ਸਾਫ਼ ਆ ਹਾਲਤ ਦਾ। ਇਧਰਲੀ ਸਾਈਡ ਤੋਂ ਦਿਖਾ ਦਿੰਨੇ ਆ। ਕਾਗਜ਼ ਪੱਤਰਾਂ ਦੀ ਬਾਈ ਦੀ ਗਾਰੰਟੀ ਆ। ਕਿੰਨਵੇਂ ਨਾਂ ਹੈ ਜੀ ਇਹ?
ਇਹ ਪਹਿਲੇ ਨਾਂ ਹੀ ਹੈ ਜੀ ਇਹ।
ਪਹਿਲੇ ਨਾਂ ਹੀ, ਤੁਹਾਡੇ ਨਾਂ ਹੀ ਆ।
ਨਵੇਂ ਕਢਾਇਆ ਸੀਗਾ, ਨਵੇਂ ਕਢਾਇਆ ਸੀਗਾ ਜੀ।
ਠੀਕ ਆ, ਬਾਈ ਕਹਿੰਦਾ ਨਵਾਂ ਹੀ ਕਢਾਇਆ ਸੀ, ਆਪਣੇ ਕੋਲ ਹੀ ਆ। ਤੇ ਕੀ ਮੁੱਲ ਆ ਜੀ ਇਹਦਾ?
ਇਹਦਾ ਸਤਾਰਾਂ ਹਜ਼ਾਰ ਆ ਜੀ।
ਠੀਕ ਆ, ਇਹ ਚ ਹੋ ਜੂ ਮਾਨਤਾਨ ਜੀ?
ਕਰਦੇ ਹੀ ਕਰ ਦਿਆਂਗੇ ਜ਼ਰੂਰ।
ਸਤਾਰਾਂ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਵਿੱਚੋਂ ਮਾਨਤਾਨ ਕਰ ਦਾਂਗੇ ਜੀ। ਦੋ ਨੰਬਰ ਕੋਈ ਨਹੀਂ। ਦੋ ਨੰਬਰ ਟੀ ਵੀ ਐਸ, ਇਹਦੀ ਕੀ ਡਿਟੇਲ ਆ ਜੀ?
ਇਹ ਪੰਜ ਮਾਡਲ ਆ ਜੀ।
ਦੋ ਹਜ਼ਾਰ ਪੰਜ ਮਾਡਲ, ਕਾਗਜ਼ ਪੱਤਰ ਪੂਰੇ ਆ ਜੀ?
ਹਾਂਜੀ ਹਾਂਜੀ, ਪੂਰੇ ਆ ਜੀ।
ਕਾਗਜ਼ ਪੱਤਰ ਇਹਦੇ ਵੀ ਬਾਈ ਕਹਿੰਦਾ ਪੂਰੇ ਆ। ਪੀ ਬੀ ਉਨੱਤੀ ਨੰਬਰ ਆ, ਤੁਸੀਂ ਦੇਖ ਸਕਦੇ ਹੋ। ਕੰਡੀਸ਼ਨ ਚੈੱਕ ਕਰ ਲਓ ਜੀ, ਬੈਕ ਸਾਈਡ ਵਾਲਾ ਟਾਇਰ ਚੈੱਕ ਕਰ ਲਓ, ਸੱਤਰ ਅੱਸੀ ਪੈਸੇ ਬੈਕ ਸਾਈਡ ਵਾਲਾ ਟਾਇਰ ਪਿਆ। ਬਾਕੀ ਹਾਲਤ ਤੁਹਾਡੇ ਸਾਹਮਣੇ ਹੀ ਆ। ਤੇ ਕਿੰਨਾ ਮੁੱਲ ਆ ਜੀ ਇਹਦਾ?
ਇਹਦਾ ਗਿਆਰਾਂ ਹਜ਼ਾਰ ਹੈ ਜੀ।
ਇਹਦਾ ਮੁੱਲ ਬਾਈ ਕਹਿੰਦਾ ਗਿਆਰਾਂ ਹਜ਼ਾਰ ਰੁਪਿਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਇੰਜਨ ਗੇਅਰ ਦੇ ਦੋਨੇ ਓਕੇ ਆ ਜੀ ਮੋਟਰਸਾਈਕਲ।
ਇਹਦਾ ਖੁੱਲ੍ਹਿਆ ਹੀ ਨਹੀਂ ਇੰਜਨ ਹਜੇ।
ਠੀਕ ਹੈ, ਡਿਸਕਵਰ ਦਾ ਬਾਈ ਕਹਿੰਦਾ ਖੋਲਿਆ ਹੀ ਨਹੀਂ, ਏਜੰਸੀ ਵਾਲਾ ਇੰਜਨ ਹੀ ਆ। ਤੇ ਟੀ ਵੀ ਐਸ ਦਾ ਵੀ ਇੰਜਨ ਗੇਅਰ ਦੀ ਬਾਈ ਕਹਿੰਦਾ ਦੋਨੇ ਮੋਟਰਸਾਈਕਲਾਂ ਦੀ ਗਾਰੰਟੀ ਹੈ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਬਾਕੀ ਜੇ ਕੋਈ ਐਨੀਮਲ ਪਸੰਦ ਆਉਂਦਾ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਧੰਨਵਾਦ ਜੀ।